ਗੁਰਪ੍ਰੀਤ ਸਿੰਘ ਸੰਧੂ ਜੀ ਨੇ, ਤੇ ਮੈਂ ਬੇਨਤੀ ਕਰਾਂਗਾ ਵੀ ਦੋ ਮਿੰਟ ਦੇ ਵਿੱਚ ਹੀ, ਕਿਉਂਕਿ ਸਮੇਂ ਦੀ ਬਹੁਤ ਸੀਮਾ, ਤੇ ਉਹ ਵਿਚਾਰ ਆਪਣੇ ਰੱਖਣੇ ਚਾਹੁੰਦੇ ਨੇ, ਦੋ ਮਿੰਟ ਦੇ ਵਿੱਚ ਹੀ ਸਮਾਪਤੀ ਕਰ ਦੇਣੀ ਹੈ ਤਾਂ ਕਿ ਆਪਾਂ ਜਿਹੜਾ ਅੱਜ ਦਾ ਸੈਮੀਨਾਰ ਵੀ ਆ, ਅੱਜ ਦਾ ਜਿਹੜਾ ਸਮਾਗਮ ਹੈ, ਉਹ ਆਪਣਾ ਸਮੇਂ ਸਿਰ ਸੰਪੰਨ ਹੋ ਸਕੇ। ਤੋ ਗੁਰਪ੍ਰੀਤ ਸਿੰਘ ਸੰਧੂ ਜੀ।
ਬਹੁਤ ਬਹੁਤ ਧੰਨਵਾਦ ਜੀ ਮੰਚ ਦਾ ਤੇ ਸਮੂਹ ਹਾਜ਼ਰ ਸੰਤ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਮੈਂ ਕਹਿ ਸਕਦਾ ਜਿਹੜਾ ਬੋਲਣ ਦਾ ਮੈਨੂੰ ਦੋ ਮਿੰਟ ਮੌਕਾ ਮਿਲਿਆ। ਦਰਅਸਲ ਕੱਲ੍ਹ ਤੋਂ ਹੈ ਤਾਂ ਮੈਂ ਥੋੜ੍ਹੀ ਲੰਬੀ ਗੱਲ ਕਰਨੀ ਸੀ, ਪਰ ਹੁਣ ਗੱਲ ਹੈ ਦੋ ਮਿੰਟ ਦੀ ਗੱਲ ਹੈ, ਦੋ ਮਿੰਟ 'ਚ ਆਪਾਂ ਕੰਮ ਦੀ ਗੱਲ ਕਰਕੇ ਪਾਸੇ ਹੋਣਾ ਕਿ ਨਿਚੋੜ ਕੱਲ੍ਹ ਦਾ ਵੀ ਸਾਰਾ ਦਿਨ ਜੋ ਬੁਲਾਰੇ ਬੋਲੇ, ਬਾਅਦ ਵਿੱਚ ਉਹਨਾਂ ਦਾ ਸ਼ਾਮ ਨੂੰ ਨਿਚੋੜ ਮਹਾਰਾਜ ਜੀ ਨੇ ਸੰਤ ਬਾਬਾ ਬਲਵੀਰ ਸਿੰਘ ਜੀ ਨੇ ਕੱਢ ਦਿੱਤਾ ਸੀ। ਕੱਲ੍ਹ ਵੀ ਇੱਥੇ ਆ ਕੇ ਗੱਲ ਮੁੱਕੀ ਸੀ ਕਿ ਡਿਜੀਟਲ ਕਰ ਲਓ, ਡਿਜੀਟਲ ਆ ਜਾਓ। ਅਤੇ ਅੱਜ ਵੀ ਸਾਡੇ ਮਹੰਤ ਜੀ ਨੇ ਇਹੀ ਗੱਲ ਕਹੀ ਹੈ ਅਤੇ ਬੁਲਾਰੇ ਨੇ ਵੀ ਇਹੀ ਗੱਲ ਕਹੀ ਹੈ। ਮੈਂ ਤਾਂ ਇੱਕੋ ਹੀ ਬੇਨਤੀ ਕਰ ਰਹੀ, ਕਈ ਵਾਰ ਕੀ ਹੁੰਦਾ ਕੋਈ ਤੇ ਇਹਨੂੰ ਕਹਿੰਦੇ ਰੱਬ ਸਭ ਕੁਦਰਤੀ ਕਿਰਪਾ ਪਰਮਾਤਮਾ ਦੀ। ਦੋ ਤਿੰਨ ਮਹੀਨੇ ਪਹਿਲਾਂ ਉਦੋਂ ਤੱਕ ਮੇਰੀ ਜਿਹੜੀ ਵੈਬਸਾਈਟ ਚੱਲਦੀ ਸੀ, ਆਮ ਨਿਊਜ਼ ਦੀ ਵੈਬਸਾਈਟ ਸੀ, ਕੋਈ ਪੁਰਾਣਾ ਪੱਤਰਕਾਰ ਪੱਤਰਕਾਰੀ 'ਚ ਘੁੰਮੀ ਜਾਣਾ। ਦੋ ਤਿੰਨ ਮਹੀਨੇ ਪਹਿਲਾਂ ਇੱਕ ਵਿਚਾਰ ਆਇਆ ਕਿ ਜੋ ਅੱਜ ਅਸੀਂ ਪੰਜਾਬ ਦੇ ਵਿੱਚ ਜੋ ਸਿੱਖੀ ਦਾ ਪ੍ਰਾਰੂਪ ਸਰੂਪ ਸਮਝਦੇ ਹਾਂ, ਸਿੱਖੀ ਇਸ ਤੋਂ ਕਿਤੇ ਬੇਅੰਤ ਦੀ ਬਾਤ ਪਾਉਂਦੀ। ਜਿਨ੍ਹਾਂ ਨੂੰ ਅਸੀਂ Nanak panth ਸ਼ਬਦ 'ਤੇ ਮੈਂ ਥੋੜ੍ਹਾ ਕੀਤਾ ਸੀ, ਉਹਦੀ ਪੁਸਤਕਾਂ ਕੁਛ ਪੜ੍ਹੀਆਂ, ਇੰਨਾ ਬੇਅੰਤ ਸੰਗਤ ਫੈਲੀ ਹੋਈ ਆ। ਅੱਜ ਅਸੀਂ ਕਹਿੰਦੇ ਨਾ ਸਿੱਖ ਘੱਟ ਗਿਣਤੀ ਰਹਿ ਗਏ। ਮੈਂ ਕਹਿੰਦਾ ਜੇ ਸਮੂਹ ਨਾਨਕ ਨਾਮ ਲੇਵਾ ਜਿਹੜੇ ਜਿੰਨੀਆਂ ਸੰਪਰਦਾਵਾਂ ਨੇ, ਜਿੰਨੇ ਲੋਕ ਜ਼ਾਹਰਾ ਲੁਪਤ ਰੂਪ ਵਿੱਚ ਮੌਜੂਦ ਨੇ, ਗੁਰੂ ਨਾਨਕ ਸਾਹਿਬ ਦੇ ਸ਼ਰਧਾਲੂ ਨੇ, ਅਗਰ ਅਸੀਂ ਉਹਨਾਂ ਨੂੰ ਜੋੜ ਪਾਈਏ, ਆਪਣੇ ਸਮਝ ਪਾਈਏ, ਤੇ ਅਸੀਂ ਬਹੁ ਗਿਣਤੀ ਹਾਂ। ਤੋ ਇਹ ਚੀਜ਼ ਨੂੰ ਮਹਿਸੂਸ ਕਰਦੇ ਹੋਏ ਮੈਨੂੰ ਲੱਗਾ ਕਿ ਇੱਥੇ ਬੈਰੀਅਰ ਕਿਹੜੇ ਕਿਹੜੇ ਆਉਂਦੇ ਨੇ। ਭਾਸ਼ਾ ਨੂੰ ਅਸੀਂ, ਬੋਲੀ ਨੂੰ ਅਸੀਂ ਬੈਰੀਅਰ ਬਣਾ ਲਿਆ। ਪੰਜਾਬ ਦੇ ਵਿੱਚ ਤਾਂ ਮੈਨੂੰ ਤਾਂ ਅੱਜ ਤੱਕ, ਕਿਉਂਕਿ ਮੈਂ ਇੱਥੇ akali ਦਲ ਦਾ ਇਨਫਲੂਐਂਸ ਹੈ, ਸ਼੍ਰੋਮਣੀ ਕਮੇਟੀ ਦੇ ਹਿਸਾਬ ਨਾਲ ਗੱਲਾਂ ਚੱਲਦੀਆਂ, ਤੇ ਮੈਨੂੰ ਕੁਝ ਚੀਜ਼ਾਂ ਮਹਿਸੂਸ ਹੋਈਆਂ ਸੀ ਕਿ ਇੱਕ ਜੁਝਾਰੂਪਣ ਜਿਹੜਾ ਆਉਣਾ ਸਾਡੇ ਅੰਦਰ। ਅਸੀਂ ਸੰਘਰਸ਼ ਕਹਿੰਦੇ ਬੜੇ ਕੀਤੇ ਜੀ, ਸੰਘਰਸ਼ ਕਰਕੇ ਅਸੀਂ ਕੁਰਬਾਨੀਆਂ ਕਰਕੇ ਗੁਰਦੁਆਰਿਆਂ ਦਾ ਸੁਧਾਰ ਲਿਆ। ਸੁਧਾਰ ਕਿੱਥੋਂ ਕੀਤਾ ਸੀ? ਕਹਿੰਦੇ ਜੀ ਨਿਰਮਲ ਸੰਪਰਦਾ ਨਾਲ ਜੁੜੇ ਹੋਏ ਕੁਝ ਕੁ ਮਹੰਤ। ਤੇ ਅੱਜ ਇਹ ਗੱਲ ਸੈਮੀਨਾਰ 'ਚ ਇਹ ਵੀ ਸਾਹਮਣੇ ਆਈ ਹੈ ਕਿ ਜਿਹੜੇ ਸ਼੍ਰੀ ਮਹੰਤ ਸੀਗੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀਗਾ। ਸੋ ਇਹਨਾਂ ਗੱਲਾਂ ਨੂੰ ਮਹਿਸੂਸ ਕਰ ਜਦੋਂ ਮੈਂ Nirmal panth ਦਾ ਇਤਿਹਾਸ ਵਾਚਣਾ ਸ਼ੁਰੂ ਕੀਤਾ, ਕੁਝ ਪੁਸਤਕਾਂ ਪੜ੍ਹਨੀਆਂ ਸ਼ੁਰੂ ਕੀਤੀਆਂ, ਤੇ ਮੇਰਾ ਸਿਰ ਚਕਰਾ ਗਿਆ। ਉਹ ਭਲਿਆ, ਮੈਂ ਕਿਹਾ ਤੂੰ ਕਿਹੜੀ ਇਹ ਘੜੇ ਦੇ ਵਿੱਚ ਤੁਰਿਆ ਫਿਰਦਾ?
ਇਹ ਸਮੁੰਦਰ ਹੈ, ਛਾਲ ਮਾਰ ਦਿਓ। ਉਸੇ ਦਿਨ ਤੋਂ ਫੈਸਲਾ ਕਰ ਲਿਆ ਵੈਬਸਾਈਟ ਨੂੰ, ਮੈਂ ਕਿਹਾ ਸਿਰਫ ਸਿੱਖੀ ਦੀ ਹੀ ਗੱਲ ਹੋ ਜਾਏ, ਗੁਰੂ ਨਾਨਕ ਸਾਹਿਬ ਦੇ ਦਰ ਦੀ ਗੱਲ ਹੀ ਕਰ ਪਾਈਏ ਤੇ ਮੈਂ ਕਹਿੰਦਾ ਬਹੁਤ ਵੱਡਾ ਆਸ਼ੀਰਵਾਦ ਬਾਬਾ ਜੀ ਦਾ। ਤੋਂ ਉਸ ਦਿਨ ਤੋਂ ਬਾਅਦ ਮੈਂ ਵੈਬਸਾਈਟ ਡਿਵੈਲਪ ਕਰਾਈ ਨਵੀਂ, ਤੇ ਉਹਨੂੰ ਸੋਚਿਆ ਕਿ ਸਮੇਂ ਦਾ ਹਾਣੀ ਕਿਵੇਂ ਬਣਾਉਣਾ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਕੰਮ ਕੀਤਾ ਹੋਇਆ ਨਾ ਜੀ ਨਿਰਮਲ ਸਾਹਿਤ ਦਾ, ਇਤਿਹਾਸ ਦਾ, ਇਹ ਬਹੁਤ ਗੰਭੀਰ ਕੰਮ ਹੈ ਔਰ ਗੰਭੀਰ ਕੰਮ ਦੇ ਗਾਹਕ ਘੱਟ ਆਉਂਦੇ। ਆਮ ਬੰਦਾ ਜੇ ਆਪਾਂ ਕਹਿੰਦੇ ਨਾ ਡਿਜੀਟਲਾਈਜੇਸ਼ਨ ਕਰ ਵੀ ਲਈਏ, ਉਹਨੂੰ ਪੜ੍ਹਨ ਵਾਸਤੇ ਬਹੁਤ ਥੋੜ੍ਹੇ ਲੋਕਾਂ ਨੇ ਆਉਣਾ। ਸੋ ਇਸ ਗੱਲ ਨੂੰ ਮਹਿਸੂਸ ਕਰਕੇ ਉਹਦੇ ਮੈਂ ਤਿੰਨ ਚਾਰ ਚੀਜ਼ਾਂ ਸੋਚੀਆਂ। ਪਹਿਲੀ ਤਾਂ ਗੱਲ ਇਹ ਆ ਕਿ ਉਹਨੂੰ ਡਿਜੀਟਲ ਸਰੂਪ ਵਿੱਚ ਮੈਂ ਦਰਸ਼ਨ ਕਰਾਂਗਾ ਸਾਰੇ ਮਹਾਂਪੁਰਖਾਂ ਦੇ, ਲਾਇਬ੍ਰੇਰੀਆਂ ਵੀ ਲੱਭਣੀਆਂ ਸ਼ੁਰੂ ਕਰਨ ਲੱਗਾ ਹੋਣੀ ਛੇਤੀ, ਤੇ ਉਹਨੂੰ ਮੈਂ ਪੀ ਡੀ ਐਫ ਦੇ ਰੂਪ 'ਚ, ਆਡੀਓ ਬੁੱਕਸ ਦੇ ਰੂਪ 'ਚ ਔਰ ਨਾਲ ਦੀ ਨਾਲ ਜਿਹੜਾ ਪੱਤਰਕਾਰੀ ਦਾ ਮੇਰਾ ਹੈ ਆਮ ਦੁਨੀਆ ਤੱਕ ਪਹੁੰਚਣ ਦਾ, ਉਹਦੇ ਵਿੱਚੋਂ ਲਿਟਰੇਚਰ ਬੁੱਕਸ ਦੇ ਵਿੱਚੋਂ ਖਾਸ ਖਾਸ ਚੀਜ਼ਾਂ ਲੈ ਕੇ ਉਹਨੂੰ ਖਬਰਾਂ ਦੇ ਰੂਪ 'ਚ ਪਬਲਿਸ਼ ਕਰਕੇ ਆਮ ਜਨਤਾ ਤੱਕ ਪੁੱਜਦੀਆਂ ਕਰਨੀਆਂ ਉਹਨਾਂ ਦੇ ਇੰਟਰਸਟ ਦੇ ਨਾਲ। ਫਿਰ ਉਸ ਮੰਚ ਦੇ ਉੱਤੇ ਯੂਥ ਆਵੇ, ਇਹਨੂੰ ਮੁੱਖ ਰੱਖ ਕੇ ਅਸੀਂ ਉਹਨੂੰ ਰੋਜ਼ਗਾਰ ਨਾਲ ਥੋੜ੍ਹਾ ਜੋੜਿਆ। ਰੋਜ਼ਗਾਰ ਦੀ ਪ੍ਰੋਫਾਈਲ ਆਪਣਾ ਬੱਚਾ ਕੋਈ ਵੀ ਯੂਥ ਉੱਤੇ ਆ ਕੇ ਬਣਾ ਸਕਦਾ। ਉਸ ਤੋਂ ਇਲਾਵਾ ਉਹਨੂੰ ਸਾਡੇ ਰਿਸ਼ਤੇ ਨਾਤੇ ਨਾਲ ਜੋੜਿਆ। ਜੇ ਅਸੀਂ ਸਮੂਹ ਨਾਨਕ ਨਾਮ ਲੇਵਾ ਸੰਗਤ ਹੀ ਇੱਕ ਦੂਜੇ ਨਾਲ ਪਰਿਵਾਰਾਂ ਦੇ ਰਿਸ਼ਤੇ ਨਾਤੇ ਕਰਨ ਦਾ ਇੱਕ ਮੰਚ ਬਣ ਜਾਏ, ਜਿੱਥੋਂ ਸਾਨੂੰ ਇਨਫੋਰਮੇਸ਼ਨ ਮਿਲ ਜਾਏ ਬੱਚੇ ਬੱਚਿਆਂ ਦੀ, ਤੇ ਮੈਨੂੰ ਲੱਗਦਾ ਹੋਰ ਵੀ ਖੂਬਸੂਰਤੀ ਵਧੇਗੀ। ਤੇ ਜਿਹੜੇ ਅਸੀਂ ਕਾਰੋਬਾਰੀ ਲੋਕ ਆ, ਜਿਹੜੇ ਅਸੀਂ ਸਮਰੱਥ ਆ, ਜਿਹੜੇ ਅਸੀਂ ਕਿਸੇ ਨੂੰ ਰੁਜ਼ਗਾਰ ਦੇ ਸਕਦੇ ਹਾਂ, ਕਿਸੇ ਦੀ ਸਪੋਰਟ ਕਰ ਸਕਦੇ ਹਾਂ, ਉਹਨਾਂ ਦਾ ਵੀ ਡਾਟਾ ਜਿਹੜਾ ਉਸ ਵੈਬਸਾਈਟ ਤੇ ਹੋਵੇ। ਇਹ ਸਾਰੇ ਚੀਜ਼ਾਂ ਦੇ ਪ੍ਰਬੰਧ ਕਰ ਲਏ ਗਏ। ਤੋ ਤੁਹਾਡਾ kesari Virasat ਨਾਂ ਦਾ ਤੁਸੀਂ ਗੂਗਲ ਤੇ ਸਰਚ ਕਰੋਗੇ kesari Virasat, ਉਹਦੇ digital directory ਦਾ ਰੂਪ ਆਉਂਦਾ, ਉਹ 'ਚ ਪ੍ਰੋਫਾਈਲਾਂ ਆਪਾਂ ਬਣਾ ਸਕਦੇ ਆਪੋ ਆਪਣੀਆਂ। ਉਹਦੇ 'ਚ ਤੁਹਾਡੀ ਕੀ ਕੁਆਲੀਫਿਕੇਸ਼ਨ ਹੈ, ਤੁਸੀਂ ਕੀ ਕਰ ਸਕਦੇ ਹੋ, ਅਸੀਂ ਇੱਕ ਦੂਜੇ ਨੂੰ ਉੱਥੋਂ ਲੱਭ ਸਕਾਂਗੇ। ਤੇ ਮੇਰੇ ਵੱਲੋਂ ਇੰਨਾ ਕੁ ਹਾਲੇ ਉਪਰਾਲਾ ਹੋਇਆ, ਹਾਲੇ ਸਟਾਰਟਿੰਗ ਕੀਤੀ ਆ। ਉਹਦੇ ਉੱਤੇ ਮੇਰੇ ਵੱਲੋਂ ਖੁੱਲ੍ਹਾ ਸੱਦਾ ਆ ਕਿ ਉਹਦੇ ਤੇ ਕੋਈ ਵੀ ਆ ਕੇ, ਮੇਰਾ ਫੀਸ ਕੋਈ ਨਹੀਂ ਰੱਖੀ ਹੋਈ, ਉਹਨੂੰ ਜੁਆਇਨ ਕਰਨਾ, ਜੁਆਇਨ ਕਰਨ ਤੋਂ ਬਾਅਦ ਆਪੋ ਆਪਣੀ ਪ੍ਰੋਫਾਈਲ, ਚਾਹੇ ਪੰਥਕ ਪ੍ਰੋਫਾਈਲ ਬਣਾ ਲਓ, ਸਿੱਖ ਵਜੋਂ ਪ੍ਰੋਫਾਈਲ ਬਣਾ ਲਓ, ਬਿਜ਼ਨਸਮੈਨ ਵਜੋਂ ਬਣਾ ਲਓ, ਜੇ ਤੁਸੀਂ ਜੋਬ ਚਾਹੀਦੀ ਜੋਬ ਸੀਕਰ ਵਜੋਂ ਬਣਾ ਲਓ, ਜੇ ਰਿਸ਼ਤੇ ਨਾਤੇ ਚਾਹੀਦੇ ਬੱਚੇ ਬੱਚੀਆਂ ਦੇ ਉੱਤੇ ਪਾਣੇ ਆ, ਤਾਂ ਉਹ ਇੱਕ ਦੂਜੇ ਨਾਲ ਤੁਸੀਂ ਉੱਤੇ ਸਾਂਝਾ ਕਰ ਸਕਦੇ ਆ। ਔਰ ਇੱਕ ਮੈਂ ਗੱਲ ਕਹਿ ਦਿਆਂ, ਇਹ ਪਹਿਲਾਂ ਜਿਹੜੀ ਵੈਬਸਾਈਟ ਚੱਲਦੀ ਸੀ ਉਹ ਜਾਂਦੇ ਡਬਲਿਊ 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 ਵਾਲੀ, ਉਹ ਚੀਜ਼ਾਂ ਜਿਹੜੀਆਂ ਉਹ ਕਹਿੰਦੇ ਜੀ ਅਨਸਿਕਿਉਰ ਹੁੰਦੀਆਂ ਨੇ। ਹੁਣ ਇਹ ਜਿਹੜੀ ਆ ਇਹ ਕਲਾਊਡ ਬੇਸ ਵੈਬਸਾਈਟ ਆ, ਜਿਹੜੀ ਸਾਰੇ ਦੇ ਸਾਰੇ ਰਾਈਟ ਮੇਰੇ ਕੋਲ ਆ, ਸਿਕਿਉਰਿਟੀ ਜਿਹੜੀ ਆ ਉਹ ਹੰਡਰਡ ਵਨ ਪਰਸੈਂਟ ਜਿਹੜੀ ਆ ਉਹ ਫੂਲ ਪ੍ਰੂਫ ਹੈ। ਇਸ ਕਰਕੇ ਜੇ ਚਿੰਤਾ ਕਰਨ ਦੀ ਕੋਈ ਲੋੜ ਨਹੀਂ, ਦਾ ਜਿਹੜਾ ਡਾਟਾ ਆ ਉਹ ਕਿਤੇ ਨਹੀਂ ਜਾਣ ਲੱਗਾ। ਡਾਟਾ ਵੀ ਤੁਸੀਂ ਸੁਝਾਅ ਵੀ ਨਾਲ ਦੇਣੇ ਆ ਕਿ ਕਿਹੜੀ ਚੀਜ਼ ਜਿਹੜੀ ਆ ਅਸੀਂ ਇੱਕ ਦੂਜੇ ਲਈ ਖੁੱਲ੍ਹੀ ਰੱਖੀ ਹੈ, ਜਿਹੜੀ ਚੀਜ਼ ਨਹੀਂ ਰੱਖਣੀ ਖੁੱਲ੍ਹੀ, ਕੋਈ ਨਹੀਂ ਚਾਹੁੰਦਾ ਪਬਲਿਸ਼ ਕਰਨੀ, ਉੱਥੇ ਆਪਸ਼ਨ ਕੋਈ ਨਹੀਂ। ਇਹ ਜ਼ਰੂਰੀ ਨਹੀਂ ਗਾ ਕਿ ਸਾਰੀਆਂ ਚੀਜ਼ਾਂ ਤੁਸੀਂ ਪ੍ਰੋਫਾਈਲ 'ਚ ਭਰਨੀਆਂ। ਜਿਹੜੀ ਚੀਜ਼ ਤੁਸੀਂ ਚਾਹੁੰਦੇ ਇਨਫੋਰਮੇਸ਼ਨ ਤੁਹਾਡੀ ਜਾਵੇ ਉਹ ਭਰੋ, ਆਪਣੀ ਕੁਆਲੀਫਿਕੇਸ਼ਨ ਭਰੋ, ਆਪਣਾ ਕੰਟੈਕਟ ਡਿਟੇਲ ਭਰੋ। ਉੱਥੋਂ ਇੰਨਾ ਜ਼ਰੂਰ ਹੈ ਕਿ ਤੁਸੀਂ ਪ੍ਰੋਫਾਈਲ ਬਣਾਈ ਹੋਏਗੀ, ਕਿਸੇ ਵੀ ਵਿਅਕਤੀ ਨੇ ਤੁਹਾਡੇ ਨਾਲ ਸੰਪਰਕ ਕਰਨਾ, ਉੱਥੋਂ ਹੀ ਤੁਹਾਡਾ ਨੰਬਰ ਡਾਇਲ ਕਰ ਲਵੇਗਾ, ਨੰਬਰ ਸੋਚਣ ਜਾਂ ਪੁੱਛਣ ਦੀ ਕਿਤੇ ਲੋੜ ਨਹੀਂ। ਸੋ ਔਰ ਤੁਹਾਡੀ ਈਮੇਲ I D ਸਭ ਕੁਛ ਉੱਤੇ ਅਵੇਲੇਬਲ ਹੋ ਸਕਦਾ। ਤੇ ਇੰਨੀ ਗੱਲ ਹੀ ਮੈਂ ਆਪ ਜੀ ਦੇ ਧਿਆਨ 'ਚ ਲਿਆਉਣੀ ਸੀ। ਕੋਈ ਜਿੰਨੇ ਵੀ ਵਿਦਵਾਨ ਆਏ ਨੇ, ਕੁਝ ਮੇਰੀ ਸੱਜਣਾ ਨਾਲ ਗੱਲ ਹੋਈ, ਡਾਕਟਰ ਸਾਹਿਬਾਨ ਨਾਲ, ਬੜੇ ਖੁਸ਼ ਹੋਏ ਨੇ। ਉਹ ਕਹਿੰਦੇ ਆਉਣ ਵਾਲੇ ਸਮੇਂ 'ਚ ਇਸ ਮੰਚ ਦੀ ਇੱਦਾਂ ਦੀ ਜ਼ਰੂਰਤ ਹੈਗੀ ਹੈ। ਤੋ ਜਿਹੜਾ ਵੀ ਮਹਾਂਪੁਰਖ, ਜਿਹੜਾ ਵੀ ਵਿਦਿਆਰਥੀ, ਜਿਹੜਾ ਵੀ ਕੋਈ ਵੀ ਸਿੱਖ ਮਹਿਸੂਸ ਕਰਦਾ ਕਿ ਹਾਂ ਇਸ ਚੀਜ਼ ਨੂੰ ਆਪਾਂ ਸੰਗਤ 'ਚ ਲੈ ਕੇ ਜਾਣਾ, ਇਹ ਫਾਇਦੇਮੰਦ ਹੋ ਸਕਦੀ ਹੈ, ਤੋ ਇਸ ਵੈਬਸਾਈਟ ਨੂੰ ਜ਼ਰੂਰ ਉਹ ਸਬਸਕ੍ਰਾਈਬ ਕਰੇ, ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੇ kesari Virasat ਨੂੰ, ਕਿਉਂਕਿ ਉਹਦੇ ਉੱਤੇ ਵੀ ਅਸੀਂ ਹੁਣ ਮਹਾਂਪੁਰਖਾਂ ਨਾਲ ਮਿਲ ਕੇ ਇਹਨਾਂ ਦੇ ਵਿਚਾਰ ਲੈਣੇ ਸ਼ੁਰੂ ਕਰਨੇ ਨੇ। ਜਿੰਨੇ ਤੀਸਰੇ ਤੁਹਾਡੇ ਸਾਹਮਣੇ ਚੀਜ਼ਾਂ ਬੋਲ ਕੇ ਗਈਆਂ ਨੇ, ਉਹ ਵੈਬਸਾਈਟ ਦੇ ਤਾਂ ਸਾਡੇ ਚੈਨਲ ਤੇ ਵੀ ਪੈਣਗੀਆਂ, ਉਹਨੂੰ ਲਾਈਵ ਦੇ ਵਿੱਚ ਵੀ ਦੇਖੋਗੇ, ਵੈਸੇ ਵੀ ਉਹਦੇ ਇੱਕ ਇੱਕ ਪਾਰਟ ਕਰਕੇ ਦੇਖੋਗੇ। ਉਸ ਤੋਂ ਅੱਗੇ ਇੰਟਰਵਿਊ ਦਾ ਦੌਰ ਸ਼ੁਰੂ ਹੋਣ ਵਾਲਾ, ਫਿਰ ਜਿਹੜਾ ਅਨਮੋਲ ਖਜ਼ਾਨਾ ਪਿਆ ਆ ਵੱਖ-ਵੱਖ ਥਾਵਾਂ ਤੇ, ਅਸੀਂ ਉਹ ਜਿੰਨਾ ਵੀ ਅਵੇਲੇਬਲ ਹੋ ਸਕੇਗਾ ਉਹਨੂੰ ਜੋ ਵੀ ਸਾਡੇ ਕਾਨੂੰਨੀ ਪ੍ਰਬੰਧ ਹੈ ਉਹਦੇ ਤਹਿਤ ਅੱਗੇ ਲਿਆ ਕੇ ਆਉਣ ਦੀ ਕੋਸ਼ਿਸ਼ ਕਰਾਂਗੇ। ਇੱਥੇ ਆਪਣੀ ਗੱਲਬਾਤ ਖਤਮ ਕਰਦਾ, ਬਹੁਤ ਬਹੁਤ ਧੰਨਵਾਦ।
ਬਹੁਤ ਅੱਛਾ ਉਪਰਾਲਾ ਗੁਰਪ੍ਰੀਤ ਜੀ ਤੁਹਾਡਾ ਇਹ, ਤੇ ਇਸ ਪਲੇਟਫਾਰਮ ਦੀ, ਇਹੋ ਜਿਹੇ ਪਲੇਟਫਾਰਮਾਂ ਦੀ ਸਾਡੇ ਸਮਾਜ ਨੂੰ ਬਹੁਤ ਵੱਡੀ ਲੋੜ ਹੈ, ਸਾਡੇ ਯੂਥ ਨੂੰ ਵੱਡੀ ਲੋੜ ਹੈ। ਤੋ ਤੁਹਾਡੇ ਇਸ ਅਸੀਂ ਉਪਰਾਲੇ ਦੀ ਦਾਦ ਦਿੰਦੇ ਹਾਂ ਤੇ ਤੁਸੀਂ ਤੁਹਾਡਾ ਧੰਨਵਾਦ ਵੀ ਕਰਦੇ ਹਾਂ ਕਿ ਤੁਸੀਂ ਕੱਲ੍ਹ ਤੋਂ ਤੇ ਇਸ ਸੈਮੀਨਾਰ ਜਿਹੜੇ ਨੇ ਸਾਡੇ ਦੋ ਰੋਜ਼ਾ ਸੈਮੀਨਾਰ ਸੀ ਨਿਰਮਲਾ ਸੰਤ ਮੰਡਲ ਪੰਜਾਬ ਵੱਲੋਂ, ਉਹਦੀ ਕਵਰੇਜ ਕੀਤੀ ਆ ਔਰ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਤੁਸੀਂ ਇਹਨੂੰ ਵੈਬਸਾਈਟ ਤੇ YouTube channel ਦੇ ਉੱਪਰ ਪਾ ਕੇ ਤੇ ਸਮੁੱਚੀ ਦੁਨੀਆ ਤੱਕ ਇਹ ਸੰਦੇਸ਼ ਜਿਹੜਾ ਹੈ ਇਸ ਸੈਮੀਨਾਰ ਦਾ ਉਹ ਪਹੁੰਚਾਓਗੇ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਗੁਰਪ੍ਰੀਤ ਸੰਧੂ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।